ਲਾ ਦੇ ਫਕੀਰਾ ਤੇਰੇ ਨੂਰਾਂ ਦੀਆਂ ਮਹਿੰਦੀਆਂ,
ਲਾ ਦੇ ਫਕੀਰਾਂ ਤੇਰੇ ਨੂਰਾਂ ਦੀਆਂ ਮਹਿੰਦੀਆਂ,
ਤੇਰੇ ਤੋਂ ਬਗੈਰ ਬਾਬਾ ਲਾਜਾਂ ਵੀ ਨਹੀਂ ਰਹਿੰਦੀਆਂ,
ਹੋ ਤੇਰੇ ਤੋਂ ਬਗੈਰ ਬਾਬਾ ਲਾਜਾਂ ਵੀ ਨਹੀਂ ਰਹਿੰਦੀਆਂ।
ਤੋਲ ਜਮਾ ਕਰਦੀ ਕੋਦਾਲ ਮਾਏ ਨੀ ਮੈਨੂੰ ਖੇਡ ਲੈਣ ਦੇ।
ਗੱਦੀ ਵਾਲਿਆਂ ਵੇ ਜੂਰੇ ਗਾਲੇ ਨਾਲ ਮਾਏ ਨੀ ਮੈਨੂੰ।
ਜਿਨ੍ਹਾਂ ਦੇ ਦੋ ਜਣੇ ਕਰਦੇ ਹੋਣ ਉਹਨਾਂ ਦੀ ਪੁੱਛਾ ਹੋਵੇ।
ਮੇਰਾ ਤਾਂ ਤਿੰਨੋਂ ਹੀ ਕਰਦੇ ਆ ਜੀ।
ਇਹ ਤਾਂ ਦੋ ਜਣੇ ਨੇ।
ਆਇਆ ਮਾਤਾ। ਹਾਂਜੀ,
ਦੋ ਜਣੇ ਕਰਦੇ ਹੋਣ ਉਹਨਾਂ ਦੀ ਪੁੱਛਾ ਹੋਵੇ।
ਤੁਹਾਡੀ ਮਾਤਾ ਆਇਆ ਫਿਰ। ਆਜੋ ਆਜੋ ਆਜੋ, ਆਇਆ ਆਇਆ ਮਾਤਾ, ਹਾਜ਼ਰ ਲਈ।
ਦੋ ਜਣੇ ਹੋਣ।
ਆਜੋ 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 ਮਾਤਾ, ਆਜੋ। ਦੋ ਦੋ ਵਾਲੇ ਬਹੁਤ ਨੇ ਇੱਥੇ। ਹੌਲੀ ਮਾਤਾ, ਧਿਆਨ ਨਾਲ, ਧਿਆਨ ਨਾਲ। ਇੱਥੇ ਖੜ ਮਾਤਾ, ਇੱਥੇ ਖੜ।
ਤੁਹਾਡੀ ਤਾਂ ਨਿਕਲ ਗਈ ਮਾਤਾ, ਤੁਸੀਂ ਤਾਂ ਬਹਿ ਜਾਓ।
ਚਲੋ ਮਾਤਾ, ਤੁਹਾਡੀ ਨਿਕਲ ਗਈ। ਚਲੋ ਫੜੋ।
ਦੋ ਜਣੇ ਕਰਦੇ ਨੇ ਮਾਤਾ, ਤੁਹਾਡੇ ਵੀ ਦੋ ਕਰਦੇ ਨੇ ਮਾਤਾ, ਤੁਹਾਡੇ ਵੀ ਦੋ ਕਰਦੇ ਨੇ।
ਨਹੀਂ ਨਹੀਂ, ਨਸ਼ਾ ਕਰਦੇ ਜੀ।
ਦੋ ਜਣੇ ਕਰਦੇ ਹੋਣ ਉਹਨਾਂ ਦੀ ਪੁੱਛਾ ਹੋਵੇ। ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਮਾਤਾ? ਨਸ਼ਾ ਕੌਣ ਕਰਦਾ ਹੈ ਮਾਤਾ? ਦੋ ਕਰਦੇ ਨੇ ਮਾਤਾ, ਬਾਕੀ ਪਿੱਛੇ ਬਹਿ ਜਾਓ ਜਾ ਕੇ। ਚੱਲੀ ਫੱਕਰਾ।
ਹੋ ਗੱਦੀ ਵਾਲਿਆਂ ਬਜ਼ੁਰਗਾਂ ਦੇ ਨਾਲ ਮਾਏ ਨੀ ਮੈਨੂੰ ਖੇਡ ਲੈਣ ਦੇ।
ਗੱਦੀ ਵਾਲਿਆਂ ਵੇ ਜੋਰੇ ਗਾਲੇ ਨਾਲ ਮਾਏ ਨੀ ਮੈਨੂੰ ਖੇਡ ਲੈਣ ਦੇ। ਗੱਦੀ ਵਾਲਿਆਂ ਵੇ ਜੋਰੇ ਗਾਲੇ ਨਾਲ ਮਾਏ ਨੀ ਮੈਨੂੰ ਖੇਡ ਲੈਣ ਦੇ।
ਮਾਤਾ ਬੁਰਾ ਹਾਲ ਵਿੱਚ ਰਹਿ ਘਰੇ ਜਮੀ। ਜੇ ਸੰਤਾਂ ਦੀ ਕਿਰਪਾ ਹੋ ਜੇ, ਬਾਬੇ ਦੀ ਕਿਰਪਾ ਨਾਲ ਫਰਕ ਪੈ ਜੇ, ਠੀਕ ਹੋਣ ਲੱਗ ਜੇ ਮਾਤਾ। ਗਊਸ਼ਾਲਾ ਜੇ ਸਵਾ ਦੋ ਕਿਲੋ ਗੁੜ ਪਾਇਆ ਹੋਗੇ ਜਾ ਕੇ, ਪਾਇਆ ਹੋਗੇ, ਕਹ ਸੰਤੋ ਸਾਈਓ ਕਿਰਪਾ ਕਰਦੇ, ਦੋ ਕਿਲੋ ਗੁੜ ਗਊਸ਼ਾਲਾ ਜੇ ਪਾਇਆ ਹੋਊਗੀ, ਭਲਾ ਕਰਦੇ, ਕਿਰਪਾ ਕਰਦੇ। ਮਾਤਾ ਲੱਤ ਤੇ।